ਸੁਜਾਨਪੁਰ ਸ਼ਹਿਰ ਵਿਖੇ ਨਗਰ ਨਿਗਮ ਵੱਲੋਂ ਰਿਹਾਇਸ਼ੀ ਇਲਾਕੇ 'ਚ ਕਰਵਾਈ ਜਾ ਰਹੀ ਸੀਵਰੇਜ ਟਰੀਟਮੈਂਟ ਪਲਾਂਟ ਦੀ ਉਸਾਰੀ, ਲੋਕਾਂ ਜਤਾਇਆ ਵਿਰੋਧ। ਨਗਰ ਕੌਂਸਲ ਦੇ ਖਿਲਾਫ ਕੀਤਾ ਪ੍ਰਦਰਸ਼ਨ, ਕਿਹਾ ਰਿਹਾਇਸ਼ੀ ਇਲਾਕੇ ਤੋਂ ਬਾਹਰ ਬਣਾਇਆ ਜਾਵੇ ਸੀਵਰੇਜ ਟਰੀਟਮੈਂਟ ਪਲਾਂਟ। ਸੁਜਾਨਪੁਰ ਸ਼ਹਿਰ ਵਿਖੇ ਨਗਰ ਕੌਂਸਲ ਵੱਲੋਂ ਅੱਜ ਤੱਕ ਉਪਰਾਲਾ ਨਹੀਂ ਕੀਤਾ ਗਿਆ ਕਿ ਸ਼ਹਿਰ ਦੇ ਲੋਕਾਂ ਦੀ ਬਿਹਤਰੀ ਦੇ ਲਈ ਸ਼ਹਿਰ 'ਚ ਸੀਵਰੇਜ ਦੀ ਵਿਵਸਥਾ ਕੀਤੀ ਜਾਵੇ, ਪਰ ਸ਼ਹਿਰ ਦੇ ਗੰਦੇ ਪਾਣੀ ਨਾਲ ਨਜਿੱਠਣ ਦੇ ਲਈ ਨਗਰ ਕੌਂਸਲ ਵੱਲੋਂ ਸੀਵਰੇਜ ਟਰੀਟਮੈਂਟ ਪਲਾਂਟ ਦੀ ਉਸਾਰੀ ਕਰਵਾਈ ਜਾ ਰਹੀ ਹੈ ਤਾਂ ਜੋ ਗੰਦੇ ਪਾਣੀ ਨੂੰ ਨਹਿਰ 'ਚ ਜਾਣ ਤੋਂ ਰੋਕਿਆ ਜਾ ਸਕੇ, ਪਰ ਇਹ ਟਰੀਟਮੈਂਟ ਪਲਾਂਟ ਰਿਹਾਇਸ਼ੀ ਇਲਾਕੇ 'ਚ ਲੱਗਣ ਜਾ ਰਿਹਾ ਹੈ, ਜਿਸ ਦਾ ਵਿਰੋਧ ਅੱਜ ਤੋਂ ਚਾਰ ਮਹੀਨੇ ਪਹਿਲਾਂ ਵੀ ਕੀਤਾ ਗਿਆ ਸੀ, ਜਦ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਇਸ ਦਾ ਨੀਂਹ ਪੱਥਰ ਰੱਖਿਆ ਗਿਆ ਸੀ ਅਤੇ ਚਾਰ ਮਹੀਨੇ ਬਾਅਦ ਅੱਜ ਜਦ ਇਸ ਦੀ ਉਸਾਰੀ ਦਾ ਕੰਮ ਸ਼ੁਰੂ ਹੋਇਆ ਤਾਂ ਸਥਾਨਕ ਲੋਕਾਂ ਇਸ ਦਾ ਵਿਰੋਧ ਜਤਾਉਂਦੇ ਹੋਏ ਨਗਰ ਕੌਂਸਲ ਦੇ ਖਿਲਾਫ ਪ੍ਰਦਰਸ਼ਨ ਕੀਤਾ ਅਤੇ ਰਿਹਾਇਸ਼ੀ ਇਲਾਕੇ 'ਚ ਸੀਵਰੇਜ ਟਰੀਟਮੈਂਟ ਪਲਾਂਟ ਨਾ ਬਣਾਉਣ ਦੀ ਮੰਗ ਕੀਤੀ। ਇਸ ਸਬੰਧੀ ਜਦ ਪ੍ਰਦਰਸ਼ਨ ਕਰ ਰਹੇ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਉਨ੍ਹਾਂ ਕਿਹਾ ਕਿ ਚਾਰ ਮਹੀਨੇ ਪਹਿਲਾਂ ਜਦ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਇਸ ਸੀਵਰੇਜ ਟਰੀਟਮੈਂਟ ਪਲਾਂਟ ਦਾ ਨੀਂਹ ਪੱਥਰ ਰੱਖਿਆ ਸੀ, ਉਸ ਵੇਲੇ ਵੀ ਲੋਕਾਂ ਇਸ ਦਾ ਵਿਰੋਧ ਜਤਾਇਆ ਸੀ, ਪਰ ਉਸ ਦੇ ਬਾਵਜੂਦ ਅੱਜ ਚਾਰ ਮਹੀਨੇ ਬਾਅਦ ਨਗਰ ਕੌਂਸਲ ਵੱਲੋਂ ਇੱਥੇ ਟਰੀਟਮੈਂਟ ਪਲਾਂਟ ਦਾ ਕੰਮ ਲਗਾ ਦਿੱਤਾ ਹੈ, ਜਿਸ ਦਾ ਅਸੀਂ ਵਿਰੋਧ ਕਰਨ ਲਈ ਇੱਥੇ ਇਕੱਠੇ ਹੋਏ ਹਾਂ। ਉਨ੍ਹਾਂ ਕਿਹਾ ਕਿ ਰਿਹਾਇਸ਼ੀ ਇਲਾਕੇ 'ਚ ਨਗਰ ਕੌਂਸਲ ਵੱਲੋਂ ਸੀਵਰੇਜ ਟਰੀਟਮੈਂਟ ਪਲਾਂਟ ਲਗਾਇਆ ਜਾ ਰਿਹਾ, ਜਿਸ ਨਾਲ ਕੱਲ੍ਹ ਨੂੰ ਸਥਾਨਕ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਇਸ ਲਈ ਅਸੀਂ ਇਸ ਜਗ੍ਹਾ ਤੇ ਸੀਵਰੇਜ ਟਰੀਟਮੈਂਟ ਪਲਾਂਟ ਨਹੀਂ ਲੱਗਣ ਦੇਵਾਂਗੇ। ਉਨ੍ਹਾਂ ਕਿਹਾ ਕਿ ਨਗਰ ਕੌਂਸਲ ਨੂੰ ਚਾਹੀਦਾ ਹੈ ਕਿ ਇਸ ਟਰੀਟਮੈਂਟ ਪਲਾਂਟ ਦੇ ਲਈ ਰਿਹਾਇਸ਼ੀ ਇਲਾਕੇ ਤੋਂ ਬਾਹਰ ਕੋਈ ਜਗ੍ਹਾ ਵੇਖੇ ਅਤੇ ਉੱਥੇ ਇਸ ਟਰੀਟਮੈਂਟ ਪਲਾਂਟ ਦੀ ਉਸਾਰੀ ਕਰਵਾਈ ਜਾਵੇ।
ਸੁਜਾਨਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲ ਚੰਦ ਕਟਾਰੂ ਚੱਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲ ਚੰਦ ਕਟਾਰੂ ਚੱਕ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਸੁਜਾਨਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੌਂਸਲ ਸੁਜਾਨਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੰਦ ਕਰੋ, ਬੰਦ ਕਰੋ। ਸੀਵਰੇਜ ਟਰੀਟਮੈਂਟ ਪਲਾਂਟ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਮੈਂ ਉਦੇ ਭਾਟੀਆ, ਮੇਰੀ ਰੈਜ਼ੀਡੈਂਸ ਮੁਹੱਲਾ ਕਸ਼ਮੀਰੀ ਹੈ, ਵਾਰਡ ਨੰਬਰ ਚੌਦਾਂ। ਬੜੀ ਮੰਦਭਾਗੀ ਘਟਨਾ ਜਿਹੜੀ ਇੱਥੇ ਹੋਣ ਜਾ ਰਹੀ ਹੈ ਕਿ ਸੀਵਰੇਜ ਟਰੀਟਮੈਂਟ ਪਲਾਂਟ ਬਣ ਰਿਹਾ ਹੈ। ਅੱਜ ਤੋਂ ਮੇਰੇ ਖਿਆਲ ਚਾਰ ਮਹੀਨੇ ਪਹਿਲੇ ਮਾਨਨੀय ਮੰਤਰੀ ਲਾਲਚੰਦ ਕਟਾਰੂਚੱਕ ਇੱਥੇ ਉਦਘਾਟਨ ਕਰਨ ਗਿਆ ਸੀ, ਉਦਘਾਟਨ ਕਰਕੇ ਗਿਆ ਸੀਗਾ। ਉਸ ਤੋਂ ਦੋ ਘੰਟੇ ਬਾਅਦ ਹੀ ਤੁਹਾਡੇ ਮਾਧਿਅਮ, ਇਹ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਇੱਥੇ ਇੱਕ ਪ੍ਰਦਰਸ਼ਨ ਕੀਤਾ ਸੀਗਾ, ਡੇਢ ਦੋ ਸੌ ਬੰਦਾ ਲੈ ਕੇ। ਕੋਈ ਅਸਰ ਨਹੀਂ ਹੋਇਆ, ਕੋਈ ਜੂੰ ਨਹੀਂ ਰੇਂਗੀ ਸਰਕਾਰ ਦੇ ਕੰਨ ਦੇ ਉੱਪਰ। ਚਾਰ ਦਿਨ ਪਹਿਲੇ ਕਟਾਰੂ ਚੱਕ ਨੂੰ ਇੱਕ ਸਾਡਾ ਇੱਥੋਂ ਮਤਲਬ ਪ੍ਰੈਜੈਂਟੇਸ਼ਨ ਗਿਆ ਮਿਲਣ ਪੰਦਰਾਂ ਵੀਹ ਬੰਦਿਆਂ ਦਾ, ਉਹਨਾਂ ਨੇ ਵੀ ਕੋਈ, ਅਸੀਂ ਫਾਈਲ ਵੀ ਦਿੱਤੀ, ਛੇ ਸੱਤ ਸੌ ਬੰਦੇ ਦੇ ਹਸਤਾਖਰ ਕਰਵਾਏ ਸੀਗੇ ਔਰ ਫਾਈਲ ਉਹਨਾਂ ਨੂੰ ਦਿੱਤੀ, ਉਹਨਾਂ ਨੇ ਵੀ ਕੋਈ ਕੋਈ ਐਕਸ਼ਨ ਨਹੀਂ ਲਿਆ। ਔਰ ਦੇਖੋ, ਜਿਸ ਤਰ੍ਹਾਂ ਮੇਰੇ ਵੱਡੇ ਵੀਰ ਨੇ ਹੁਣ ਇਹ ਗੱਲ ਕਹੀ ਹੈ ਕਿ ਇੱਧਰ ਰਾਮਲੀਲਾ ਹਰ ਸਾਲ ਹੁੰਦੀ ਹੈ, ਪਿੱਛੇ ਪ੍ਰਜਾਪਤੀਆਂ ਦਾ ਮੰਦਿਰ ਹੈ, ਇੱਧਰ ਬ੍ਰਹਮ ਸ਼ਾ ਬ੍ਰਹਮ ਕੁਮਾਰੀਆਂ ਦਾ ਆਸ਼ਰਮ ਹੈ ਔਰ ਮੋਰ ਓਵਰ ਮੋਰ ਓਵਰ ਇਹ ਵਾਰਡ ਨੰਬਰ ਚੌਦਾਂ ਸੁਜਾਨਪੁਰ ਦਾ। ਔਰ ਇੱਕ ਬੜੀ ਛੋਟੀ ਜਿਹੀ ਗੱਲ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਨਾ ਕਿ ਇੰਗਲਿਸ਼ ਦਾ ਇੱਕ ਪ੍ਰੋਵਰਬ ਹੈ, "The government make by people for the people", ਕਿ ਜਿਹੜੀ ਸਰਕਾਰ ਲੋਕਾਂ ਦੁਆਰਾ ਬਣਾਈ ਜਾਂਦੀ ਹੈ ਲੋਕਾਂ ਵਾਸਤੇ, ਕਿ ਸਰਕਾਰ ਨੂੰ ਚਾਹੀਦਾ ਕਿ ਲੋਕਾਂ ਦੇ ਹਿੱਤਾਂ ਵਾਸਤੇ ਕੰਮ ਕਰਨਾ, ਨਾ ਕਿ ਉਹਨਾਂ ਨੂੰ ਦੋਜ਼ਖ ਦੀ ਆਗ ਦੇ ਵਿੱਚ ਝੋਂਕਣਾ। ਔਰ ਤੁਹਾਨੂੰ ਮੈਂ ਮੈਂ ਕੱਲ ਗੂਗਲ 'ਚੋਂ ਸਰਚ ਕੀਤਾ, ਇਹ ਮੈਂ ਤੁਹਾਨੂੰ ਮੈਂ ਥੋੜਾ ਸ਼ੇਅਰ ਕਰਨਾ ਚਾਹਨਾ, ਇੱਕ ਦੋ ਮਿੰਟ ਹੀ ਲੱਗਣਗੇ। How far municipal Nagar Council can locate the sewerage treatment from society, ਕਿ ਸੁਸਾਇਟੀ ਤੋਂ, ਰੈਜ਼ੀਡੈਂਸ ਏਰੀਏ ਤੋਂ ਕਿੰਨਾ ਏਰੀਆ ਅੱਗੇ ਜਾ ਕੇ ਜਿਹੜਾ ਸੀਵਰੇਜ ਟਰੀਟਮੈਂਟ ਲੱਗਣਾ ਚਾਹੀਦਾ ਹੈ। In short, the distance a municipal Nagar Council can locate a sewerage treatment plant, ਜਿਹੜਾ ਕਿ ਇੱਥੇ ਲੱਗ ਰਿਹਾ, from a residential society typically depends depends on local regulations, zoning laws and environmental considerations. Generally, guidelines suggest a minimum distance. Minimum distance mean from the residential area ਕਿੰਨੀ ਡਿਸਟੈਂਸ ਹੋਣੀ ਚਾਹੀਦੀ ਜਿੱਥੇ ਟਰੀਟਮੈਂਟ ਪਲਾਂਟ ਲੱਗਣਾ ਚਾਹੀਦਾ? Near about five hundred meter to one kilometer, five hundred meter to one kilometer distance ਹੋਣਾ ਚਾਹੀਦਾ from residential areas to minimize odor, noise and potential health impacts. ਸਮਝ ਗਏ ਨਾ ਤੁਸੀਂ? ਮੈਂ ਹਿੰਦੀ 'ਚ ਵੀ ਸਮਝਾ ਦਿੱਤਾ ਹੈ। ਇਨ ਸ਼ਾਰਟ ਕਿ ਜਿਹੜਾ ਰੂਲਸ ਐਂਡ ਰੈਗੂਲੇਸ਼ਨ ਦੱਸ ਰਹੇ ਨੇ ਔਰ ਖੋਤੇ ਪ੍ਰਧਾਨ, ਖੋਤੇ ਮੰਤਰੀ, ਅਨਪੜ੍ਹ ਗਵਾਰ, ਅੰਧੇਰ ਨਗਰੀ ਚੌਪਟ ਰਾਜਾ, ਟਕੇ ਸਿਰ ਬਾਜੀ ਟਕੇ ਸਿਰ ਖਾਜਾ। ਕਿਹਨੂੰ ਸੁਣਾਈਏ? ਅੱਖਾਂ ਤੋਂ ਅੰਨੇ, ਕੰਨਾਂ ਤੋਂ ਬਹਿਰੇ, ਇਹਨਾਂ ਨੂੰ ਪੈਸੇ ਚਾਹੀਦੇ ਨੇ। ਜੇ ਪੰਜਾਹ ਕਰੋੜ ਦਾ ਇੱਥੇ ਮਨਜ਼ੂਰ ਹੋਏ ਦਾ, ਇਹਨਾਂ ਨੇ ਚਾਲੀ ਕਰੋੜ ਲਾਣਾ, ਦਸ ਕਰੋੜ ਜੇਬਾਂ 'ਚ। ਹਰਾਸ ਕਿੰਨ ਹੋਣਾ ਹੈ? ਹਰਾਸ ਪਬਲਿਕ ਨੇ। ਔਰ ਮੈਂ ਤਾਂ ਇਹ ਕਹਾਂਗਾ ਸੁਜਾਨਪੁਰ ਦੇ ਨਿਹਾਇਤ ਹੀ, ਮੈਂ ਉਹ ਸ਼ਬਦ ਇਸਤੇਮਾਲ ਨਹੀਂ ਕਰਨਾ ਚਾਹੁੰਦਾ ਸੁਜਾਨਪੁਰ ਦੀ ਜਨਤਾ ਵਾਸਤੇ। ਅਸੀਂ ਦੇਖੋ ਦਸ ਪੰਦਰਾਂ ਜਣੇ ਖੜੇ ਹਾਂ। ਸੁਜਾਨਪੁਰ ਦੀ ਪਾਪੂਲੇਸ਼ਨ ਕਿੰਨੀ ਹੈ? ਕਿੰਨੀ ਪਾਪੂਲੇਸ਼ਨ ਹੈ? ਕਿੰਨਾ ਰਾਮ ਮੂਰਤੀ ਜੀ? ਪੰਤਾਲੀ ਹਜ਼ਾਰ ਪਾਪੂਲੇਸ਼ਨ ਹੈ। ਪੰਤਾਲੀ ਹਜ਼ਾਰ ਦਾ ਇੱਕ ਪਰਸੈਂਟ ਵੀ ਲਾਓ ਤੇ ਕਿੰਨਾ ਬੰਦਾ ਹੈ? ਪੰਤਾਲੀ ਸੌ ਬੰਦਾ ਹੈ। ਇੱਥੇ ਪੰਦਰਾਂ ਬੰਦੇ ਨੇ। ਇਹ ਸ਼ਹਿਰ ਵਾਸੀਆਂ ਨੂੰ ਮੈਂ ਤਾਂ ਕਹਿੰਦਾ ਦੁਰ ਫਿੱਟੇ ਮੂੰਹ ਤੁਹਾਡਾ ਇਹੋ ਜਿਹੇ ਸ਼ਹਿਰ ਵਾਸੀਆਂ ਨੂੰ। ਤੁਸੀਂ ਨਿਕਲੋ ਬਾਹਰ, ਕਮ ਸੇ ਕਮ ਪੰਜ ਹਜ਼ਾਰ ਦਸ ਹਜ਼ਾਰ ਬੰਦਾ ਨਿਕਲੋ, ਬਾਜ਼ਾਰ ਬੰਦ ਕਰੋ, ਭੁੱਖ ਹੜਤਾਲ ਰੱਖੋ, ਧਰਨੇ ਦਿਓ, ਕਮੇਟੀ ਘਰ ਜਾ ਕੇ ਨਾਅਰੇਬਾਜ਼ੀ ਕਰੋ। ਕੁਛ ਵੀ ਨਹੀਂ, ਕੁਛ ਵੀ ਨਹੀਂ।
ਉਹੀ ਰਾ- ਰਾਮ ਮੂਰਤੀ ਜੀ ਦੀ ਗੱਲ ਕਿ ਭਗਤ ਸਿੰਘ ਜੰਮਨ ਲੋਕਾਂ ਦੇ ਘਰ, ਗੁਆਂਢੀਆਂ ਦੇ ਘਰ। ਤੇ ਇਹ ਮੈਂ ਬੇਨਤੀ ਕਰਨਾ ਹੱਥ ਜੋੜ ਕੇ ਸਰਕਾਰ ਦੇ ਅੱਗੇ ਕਿ ਸਰਕਾਰ ਬਣੀ ਹੈ ਲੋਕਾਂ ਦੇ ਹਿੱਤ ਵਾਸਤੇ, ਲੋਕਾਂ ਦੇ ਹਿੱਤਾਂ ਦੇ ਪ੍ਰਤੀ ਕੰਮ ਕਰੋ। ਇਹ government make by people for the people, लोगों द्वारा सरकार बनाई जाती है लोगों के काम करने के लिए, ਨਾ ਕਿ ਉਹਨੂੰ ਨਰਕ 'ਚ ਭੈਣ ਚ ਜੋਖਣ ਵਾਸਤੇ। ਤੇ ਤੁਸੀਂ ਇਹ ਬਾਹਰ ਲੈ ਜਾਓ ਅੰਦਰ ਸ਼ਮਸ਼ਾਨ ਸ਼ਮਸ਼ਾਨ ਘਾਟ।
ਹਾਂਜੀ ਸਰ, ਅੱਜ ਇੱਥੇ ਇਕੱਠੇ ਹੋਏ ਸਾਰੇ, ਕੀ ਵਜ੍ਹਾ ਹੈ ਇੱਥੇ ਇਕੱਠੇ ਹੋਣ ਦੀ?
ਸਰ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਦੇਖੋ, ਸਰਕਾਰਾਂ ਦਾ ਕੰਮ ਜਿਹੜਾ ਹੁੰਦਾ ਹੈ ਡਿਵੈਲਪਮੈਂਟ ਕਰਾਉਣਾ, ਲੋਕਾਂ ਦੀ ਜਿਹੜੀਆਂ ਮੁਸ਼ਕਲਾਤਾਂ ਹੁੰਦੀਆਂ ਉਹਨਾਂ ਨੂੰ ਹੱਲ ਕਰਨਾ ਸਰਕਾਰਾਂ ਦਾ ਹੀ ਕੰਮ ਹੁੰਦਾ ਹੈ। ਮਗਰ ਕਿੰਨੀ ਬਦਨਸੀਬ ਵਾਲੀ ਗੱਲ ਹੈ, ਕਿੰਨੀ ਭੈੜੀ ਗੱਲ ਹੈ ਕਿ ਸੁਜਾਨਪੁਰ ਦੇ ਵਿੱਚ ਵੀਹ ਪੱਚੀ ਤੀਹ ਕਰੋੜ ਰੁਪਇਆ ਖਰਚ ਕੇ ਇੱਕ ਜਿਹੜਾ ਵਾਟਰ ਪਲਾਂਟ ਲਗਾ ਰਿਹਾ ਸਾਫ਼ ਕਰਨ ਵਾਸਤੇ ਪਾਣੀ ਨੂੰ, ਗੰਦੇ ਪਾਣੀ ਨੂੰ ਸਾਫ਼ ਕਰਨ ਵਾਸਤੇ ਵਾਟਰ ਟਰੀਟ ਪਲਾਂਟ ਲਗਾ ਰਹੇ ਨੇ, ਸੀਵਰੇਜ ਦਾ ਪਾਣੀ ਸਾਫ਼ ਕਰਕੇ। ਹਾਲਾਂਕਿ ਸੁਜਾਨਪੁਰ ਸੀਵਰੇਜ ਨਹੀਂ ਹੈ, ਜਿਹੜਾ ਲੋਕਾਂ ਦਾ ਪਾਣੀ ਆਉਂਦਾ ਹੈ ਗੰਦੇ ਨਾਲੇ 'ਚ, ਖਾਲੀ ਉਹਨੂੰ ਸਾਫ਼ ਕਰਨ ਵਾਸਤੇ ਇੱਕ ਵੀਹ ਪੱਚੀ ਤੀਹ ਚਾਲੀ ਹਜ਼ਾਰ ਕਰੋੜ ਰੁਪਈਆ ਜਿਹੜਾ ਸੁਣਨ 'ਚ ਆਇਆ ਆ, ਹੋ ਸਕਦਾ ਇਹ ਵੱਧ ਹੋ ਜੇ, ਉਹ ਵੇਸਟ ਕਰ ਰਿਹਾ। ਸੁਜਾਨਪੁਰ ਵਿੱਚ ਕੋਈ ਪਹਿਲਾਂ ਤਾਂ ਇੱਥੇ ਸੀਵਰੇਜ ਹੀ ਨਹੀਂ ਹੈ, ਇੱਕ ਖਾਲੀ ਨਾਲੇ ਦਾ ਪਾਣੀ ਵਾਸਤੇ ਵੀਹ ਪੱਚੀ ਤੀਹ ਚਾਲੀ ਪੰਜਾਹ ਹਜ਼ਾਰ ਕਰੋੜ ਰੁਪਇਆ ਖਰਚ ਰਿਹਾ ਹੈ। ਉਹਦੇ ਵਾਸਤੇ ਇਹ ਸਾਡੀ ਹਿੰਦੂਆਂ ਦੀ ਸਰਕਾਰ ਹੈ, ਕਿਆ ਉਹਨਾਂ ਨੂੰ ਨਹੀਂ ਪਤਾ ਵੀ ਇੱਕ ਰਾਮਲੀਲਾ ਇੱਥੇ ਹੁੰਦੀ ਹੈ, ਇੱਕ ਇੱਥੇ ਪ੍ਰਜਾਪਤੀ ਬਰਾਦਰੀ ਦਾ ਮੰਦਿਰ ਹੈ, ਇੱਕ ਇੱਥੇ ਆਪਣੇ ਬ- ਇੱਕ ਇਕਵੰਜਾ ਫੁੱਟ ਸ਼ਿਵਲਿੰਗ ਬਣ ਰਿਹਾ ਹੈ। ਕਿਆ ਸਰਕਾਰ ਜਿਹੜੀ ਜਿਹਨਾਂ ਲੋਕਾਂ ਨੇ ਇਹ ਜਗ੍ਹਾ ਦਿੱਤੀ ਹੈ, ਰਿਕੁਆਇਰ ਕੀਤੀ ਹੈ, ਕਿ ਉਹ ਸਰਕਾਰ ਹੈ ਜਿੱਥੇ ਮਰਜ਼ੀ ਜਗ੍ਹਾ ਰਿਕੁਆਇਰ ਕਰ ਸਕਦੀ ਹੈ, ਮਗਰ ਸਰਕਾਰ ਨੂੰ ਇਹ ਨਹੀਂ ਪਤਾ ਕਿ ਮੁੜ ਕੇ ਅਸੀਂ ਇਲੈਕਸ਼ਨ ਵੀ ਲੜਨੇ ਆ। ਅਗਰ ਤੁਸੀਂ ਲੋਕਾਂ ਨੂੰ ਤੰਗ ਕਰੋਗੇ, ਬਿਨਾਂ ਵਜ੍ਹਾ ਲੋਕਾਂ ਨੂੰ ਤੰਗ ਕਰੋਗੇ, ਇੱਥੇ ਇੱਕ ਨਾਲਾ ਹੁੰਦਾ ਹੈ, ਅਸੀਂ ਰਾਮਲੀਲਾ ਦੇ ਰਿਹਾਸਲਾਂ ਦੇ ਇੰਨੀ ਕੁ ਬਦਬੂ ਆਉਂਦੀ ਹੈ, ਅਸੀਂ ਲੋਕੀ ਇਹ ਜਿਹੜੇ ਟਰੀਟ ਪਲਾਂਟ ਹੈ ਇਹਦੀ ਬਦਬੂ ਕਿੱਦਾਂ ਸਹਿਣ ਕਰਾਂਗੇ? ਬਾਕੀ ਸ਼ਹਿਰ ਨਿਵਾਸੀ ਜਿਹੜੇ ਵੀ ਹਨ, ਉਹਨਾਂ ਦੇ ਦਿਮਾਗ ਵਿੱਚ ਇਹ ਹੈ ਵੀ ਹੋਏਗੀ ਪ੍ਰੋਬਲਮ ਰਾਮਲਾਲ ਨੂੰ ਹੋਏਗੀ, ਘੁਮਿਆਰਾਂ ਨੂੰ ਮੰਦਰ ਵਾਲਿਆਂ ਨੂੰ ਹੋਏਗੀ, ਇਹ ਪ੍ਰਜਾਪਤੀ ਜਿਹੜੇ ਇੱਥੇ ਮਤਲਬ ਕਿ ਮੰਦਰ ਹੈ ਇਹਨਾਂ ਨੂੰ ਹੋਏਗੀ। ਇਹ ਬਿਲਕੁਲ ਭੁਲੇਖੇ 'ਚ ਨੇ। ਜਦੋਂ ਇਹਦੀ ਬਦਬੂ ਜਾਣੀ ਹੈ ਨਾ, ਜਿੱਧਰ ਵੀ ਹਵਾ ਹੋਏਗੀ ਨਾ, ਪੂਰੇ ਪੂਰੇ ਸ਼ਹਿਰ 'ਚ ਬਦਬੂ ਜਾਣੀ ਹੈ। ਇਸ ਵੇਲੇ ਹਰ ਬੰਦਾ ਚਾਹੁੰਦਾ ਤਾਂ ਇਹ ਹੈ ਵੀ ਭਗਤ ਸਿੰਘ ਜੰਮੇ, ਮਗਰ ਜੰਮੇ ਗੁਆਂਢੀਆਂ ਦੇ ਘਰ। ਇਸ ਵੇਲੇ ਸਾਡਾ ਕੋਈ ਸਾਥ ਨਹੀਂ ਦੇ ਰਿਹਾ। ਅਸੀਂ ਆਪੇ ਵਿੱਚ ਬੰਦੇ ਲੱਗ ਕੇ, ਆਪਣੀ ਆਪਣੀ ਸੰਸਥਾ ਦੇ ਬੰਦੇ ਲੱਗ ਕੇ ਇਹ ਕੰਮ ਨੂੰ ਰੁਕਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੀ ਸਰਕਾਰ ਅੱਗੇ ਅਪੀਲ ਹੈ ਕਿ ਕੋਈ ਵੀ ਗਲਤ ਕੰਮ ਨਾ ਕਰੋ ਜਿਹਦੇ ਵਿੱਚ ਲੋਕਾਂ ਨੂੰ, ਇਹੋ ਹੀ ਭਗਵੰਤ ਮਾਨ ਦੀ ਸਰਕਾਰ ਹੁੰਦੀ ਸੀ ਜਿਹੜੀ ਲੋਕਾਂ ਦੇ ਕਾਰਟੂਨ ਬਣਾ ਬਣਾ ਕੇ ਦੱਸਦੀ ਸੀ। ਅੱਜ ਇਹ ਲੋਕਾਂ ਦੀ ਭਾਵਨਾ ਨੂੰ ਉਹਦੇ ਨਾਲ ਖਿਲਵਾੜ ਕਰ ਰਹੇ ਹੈ। ਬੜੀ ਮੰਦਭਾਗੀ ਘਟਨਾ ਹੈ। ਇਸ ਕਰਕੇ ਸਾਡੀ ਸਰਕਾਰ ਅੱਗੇ ਬੜੀ ਸਖਤ ਪੁਰਜੋਰ ਅਪੀਲ ਹੈ ਵੀ ਇਹ ਟਰੀਟ ਪਲਾਂਟ ਨੂੰ ਜਲਦੀ ਜਲਦੀ ਇੱਥੋਂ ਸ਼ਿਫਟ ਕੀਤਾ ਜਾਏ, ਕਿਉਂਕਿ ਠੀਕ ਹੈ, ਇਹਨਾਂ ਨੂੰ ਜੇ ਜ਼ਰੂਰਤ ਹੀ ਹੈ, ਇੱਕ ਸੀਵਰੇਜ ਦਾ ਪਾਣੀ ਹੈ, ਉੱਥੇ ਵੱਡਾ ਜਿਹਾ ਪੋਨਾ ਲਾ ਕੇ ਉਹਨੂੰ ਸਾਫ਼ ਕੀਤਾ ਜਾ ਸਕਦਾ, ਗੰਦ ਜਿਹੜਾ ਲਿਫਾਫੇ ਨਹੀਂ ਜਾਣ। ਮਗਰ ਨਹੀਂ, ਜਿਹੜਾ ਕੰਮ ਲੱਖ ਦੋ ਚਾਰ ਲੱਖ 'ਚ ਹੋ ਸਕਦਾ ਹੈ, ਉਹਦੇ ਤੇ ਪੰਜਾਹ ਕਰੋੜ ਖਰਚ ਕਰਕੇ ਇਹਨਾਂ ਲੁੱਡੀਆਂ ਮਾਰੀਆਂ, ਇਹਨਾਂ ਨੇ ਪੰਜਾਹ ਕਰੋੜ ਖਾਣਾ ਹੈ। ਇਸ ਕਰਕੇ ਸਰਕਾਰ ਅੱਗੇ ਅਪੀਲ ਹੈ ਵੀ ਇਹ ਕੰਮ ਨੂੰ ਜਲਦੀ ਜਲਦੀ ਬੰਦ ਕੀਤਾ ਜਾਏ ਤੇ ਲੋਕਾਂ ਦੀਆਂ ਭਾਵਨਾ ਨਾਲ ਖੇਡਣਾ ਬੰਦ ਕੀਤਾ ਜਾਏ। ਮੁੜ ਕੇ ਜਿਹੜੇ ਸਾਡੇ ਕਮੇਟੀ ਦੇ ਦਸ ਪੰਦਰਾਂ ਜਿੰਨੇ ਵੀ ਐਮ- ਆਪਣੇ ਐਮਸੀ ਨੇ, ਉਹਨਾਂ ਨੂੰ ਵੀ ਅਸੀਂ ਮੈਂ ਗ- ਗੱਲ ਕਰਦੇ, ਉਹਨਾਂ ਦੇ ਦਿਮਾਗ 'ਚ ਵੀ ਗੱਲ ਪਾ ਦਿੰਦੇ ਹਾਂ ਵੀ ਅਗਰ ਤੁਸੀਂ ਸਾਡੇ ਨਾਲ ਸੁਜਾਨਪੁਰ ਨਾਲ ਇਹੋ ਜਿਹੇ ਕੰਮ ਕਰਨਗੇ ਤੇ ਮੁੜ ਕੇ ਤੁਸੀਂ ਕਿਹੜੇ ਮੂੰਹ ਨਾਲ ਲੋਕਾਂ ਕੋਲ ਵੋਟ ਮੰਗਣ ਜਾਓਗੇ? ਇਸ ਕਰਕੇ ਸਾਰੇ ਜਿਹੜੇ ਵੀ ਇਸ ਪ- ਪਲਾਟ 'ਚ ਇਨਵੋਲਵ ਨੇ, ਉਹਨਾਂ ਅੱਗੇ ਬੇਨਤੀ ਹੱਥ ਬੰਨ੍ਹ ਕੇ ਵੀ ਇਹ ਪਲਾਟ ਨੂੰ ਜਲਦੀ ਜਲਦੀ ਸ਼ਿਫਟ ਕੀਤਾ ਜਾਏ।
गांधी, मैं प्रजापिता ब्रह्मा कुमारी ईश्वरीय विद्यालय की ओर ओर से बल्कि इस सरकार को ये बताना चाहता हूँ कि यहाँ पर हमारा इक्यावन फुट का शिवलिंग बन रहा है और इसी के पास जो सीवरेज प्लांट बन रहा है, जो बिल्कुल गैर कानूनी है और यहाँ पर ये बनना नहीं चाहिए। इसके बनने से बहुत सारे हमारे मतलब कि साइड इफ़ेक्ट हो सकते हैं, जैसा कि इसमें सबसे जो होगा वो चारों तरफ से इसका एयर पोल्यूशन होगा, जो कि सेहत के लिए बहुत ही हानिकारक होगा। जो हमारे मतलब कि सरकार है, उनको इसके बारे में सोचना चाहिए। यहाँ जो सीवरेज प्लांट है, ये रेजिडेंशियल एरिया में तो वैसे भी नहीं होना चाहिए, कम से कम भी तो दो तीन किलोमीटर बाहर होना चाहिए। ये सब लोग जानते हैं, इनको पता नहीं क्या मजबूरी है कि जो ये देखते हुए भी अपनी आंखें इन लोगों ने मतलब कि बंद कर रखी हैं। तो यहाँ से जो सीवरेज प्लांट है, हम चाहते हैं कि इधर से शिफ्ट होकर पाँच नंबर और सात नंबर के बीच में सफिशेंट जगह, अगर हम उसको देखें तो जितनी ये जगह उससे भी कहीं ज़्यादा उधर जगह है, तो बड़े आराम से उधर बना सकते हो, उधर किसी को कोई तकलीफ भी नहीं होगी। तो मैं एक बार फिर सरकार को ये बताना चाहता हूँ कि अगर मतलब कि जो भी आज हम लोग आज सब इकट्ठे हुए हैं, ये मतलब कि सरकार को बताने के लिए, अगर अगर इसके ऊपर अगर आपने एक्शन नहीं लिया तो फिर हमारा अगला जो मतलब कि प्रदर्शन होगा, फिर मतलब कि उसके जवाबदार आप ही होंगे। इस इन शब्दों के साथ ही मैं यहाँ पर मतलब कि समाप्त करता हूँ। ओम शांति।
ਇੱਕ ਮਿੰਟ ਓਏ।
ਇੱਥੇ ਪੁੱਜੇ ਹਾਂ ਮੁਹੱਲਾ ਈਦਗਾਹ ਦੇ ਵਿੱਚ, ਪੁਲ ਨੰਬਰ ਚਾਰ ਦੇ ਵਿੱਚ, ਚਾਰ ਨੰਬਰ ਦੇ ਵਿੱਚ ਇੱਕ ਟਰੀਟਮੈਂਟ ਪਲਾਂਟ ਲਗਾਇਆ ਜਾਏਗਾ, ਜਿਹੜਾ ਕਿ ਬਿਲਕੁਲ ਹੀ ਗੈਰ ਕਾਨੂੰਨੀ ਹੈਗਾ ਆ। ਇਹਦੀ ਅਸੀਂ ਚਲੋ ਟੈਸਟ ਕੀਤਾ ਥੋੜ੍ਹਾ ਬਹੁਤਾ, ਇਹ ਕਿਸੇ ਵੀ ਰਿਹਾਇਸ਼ੀ ਨਾਲੋਂ ਜਾਂ ਮੰਦਰਾਂ ਨਾਲੋਂ ਘਰਾਂ ਵਿੱਚੋਂ ਘੱਟੋ ਘੱਟ ਜ਼ਿਆਦਾ ਨਹੀਂ ਤੇ ਕਿਲੋਮੀਟਰ ਦੋ ਕਿਲੋਮੀਟਰ ਦੀ ਦੂਰੀ ਵਿੱਚ ਚਾਹੀਦਾ। ਤੇ ਮੈਂ ਨਹੀਂ ਜਾਣਦਾ ਕਿਸ ਤਰ੍ਹਾਂ ਚਲੋ ਪਾਸ ਕਰਵਾਇਆ ਜਿਨ੍ਹਾਂ ਨੇ ਕਰਵਾਇਆ ਆ, ਇਹ ਬਿਲਕੁਲ ਕਾਨੂੰਨ ਦੇ ਖਿਲਾਫ ਹੈਗਾ ਆ। ਅਸੀਂ ਅੱਜ ਮੁਹੱਲਾ ਵਾਸੀ ਤੇ ਆਪਣੇ ਸਾਡੇ ਓਮ ਸ਼ਾਂਤੀ ਵਾਲੇ ਬ੍ਰਦਰ ਸਾਡੇ ਨਾਲ ਹੈਗੇ ਨਾ, ਤੇ ਆਪਣੇ ਰਾਮਲੀਲਾ ਵਾਲੇ ਵੀ ਸਾਡੇ ਨਾਲ ਹੈ, ਕੁਝ ਸੰਸਥਾਵਾਂ ਵਾਲੇ ਸਾਡੇ ਨਾਲ ਹੈ। ਅਸੀਂ ਇਹ ਪ੍ਰੋਟੈਸਟ ਨੂੰ ਬੰਦ ਕਰਵਾਉਣ ਵਾਸਤੇ ਇੱਥੇ ਇਕੱਠੇ ਹੋਏ ਹਾਂ। ਤੇ ਇੱਥੇ ਸਰਕਾਰ ਅੱਗੇ ਰਿਕੁਐਸਟ ਕਰਦੇ ਹਾਂ, ਇਹ ਇੱਥੇ ਆਪਣੇ ਜਿੱਥੇ ਘੱਟੋ ਘੱਟ ਆਪਣੇ ਇਕਵੰਜਾ ਫੁੱਟ ਵੱਡਾ, ਇਕਵੰਜਾ ਫੁੱਟ ਵੱਡਾ ਸ਼ਿਵਲਿੰਗ ਬਣਾਇਆ ਜਾ ਰਿਹਾ ਹੈ। ਕਿਆ ਐਸੇ ਕਰਕੇ ਬਣਾਇਆ ਗਿਆ ਜਿੱਥੇ ਇੱਥੇ ਲੋਕਾਂ ਦੀ ਆਸਥਾ ਨੂੰ ਠੇਸ ਪਹੁੰਚਾਉਣ ਵਾਸਤੇ ਇੱਥੇ ਗੰਦਗੀ ਲਾਗੇ ਫੈਲਾਉਣ ਲੱਗੇ ਆਪਾਂ? ਇਹ ਇਕਵੰਜਾ ਫੁੱਟ ਕੱਲ੍ਹ ਨੂੰ ਬਣੇਗਾ, ਲੋਕੀ ਇੱਥੇ ਆ ਕੇ ਮੱਥਾ ਟੇਕਣਗੇ, ਇੱਥੇ ਆਪਣੇ ਕਈ ਤਰ੍ਹਾਂ ਦੀ ਸ਼ਰਧਾ ਲੈ ਕੇ ਆਉਂਦੇ ਨੇ, ਲੈ ਵੀ ਅਸੀਂ ਉੱਥੇ ਆ ਕੇ ਕੁਝ ਮੰਗੀਏ, ਭਗਵਾਨ ਦੀ ਸ਼ਰਧਾ ਵਿੱਚ ਬੈਠੀਏ। ਤੇ ਕਿਆ ਭਗਵਾਨ ਦੇ ਲਾਗੇ ਆਪਾਂ ਕੂੜੇ ਦੇ ਢੇਰ ਲਗਾਵਾਂਗੇ? ਹੁਣ ਇੱਥੇ ਟਰੀਟਮੈਂਟ ਪਲਾਂਟ ਪਲਾਂਟ ਲਾ ਕੇ ਗੰਦ ਪਾ ਦਾਂਗੇ? ਆਪਣੀ ਤਾਂ ਇਹੋ ਹੀ ਆ। ਹੁਣ ਰਾਮਲੀਲਾ ਹਰ ਸਾਲ ਵਰ ਹੁੰਦੀ ਹੈ, ਹਰ ਸਾਲ ਇੱਥੇ ਰਾਮਲੀਲਾ ਹੋਣੀ ਹੈ। ਲੋਕੀ ਇੱਥੇ ਵੀ ਸਾਡੇ ਹਿੰਦੂ ਧਰਮ ਦੇ ਵਿੱਚ ਦੇਖਿਆ ਜਾਂਦਾ, ਘਰੋਂ ਵਿੱਚੋਂ ਆ ਕੇ ਇੱਕ ਰਾਮਲੀਲਾ ਦਾ ਮਤਲਬ ਹੈ ਲੈ ਵੀ ਲੋਕਾਂ ਨੂੰ ਸਿੱਖਿਆ ਦੇਣੀ, ਲੈ ਵੀ ਜਿੰਨਾ ਸ਼੍ਰੀ ਰਾਮਚੰਦਰ ਨੇ ਆਪਣੀ ਜ਼ਿੰਦਗੀ ਬਤੀਤ ਕੀਤੀ, ਅਸੀਂ ਉਹਦੇ ਕੋਲੋਂ ਸੁੱਖ ਕੇ ਸਿੱਖ ਕੇ ਆਪਣੇ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਕਰੀਏ ਅਤੇ ਧਾਰਮਿਕ ਵਿਧੀ ਦੇ ਨਾਲ ਚੱਲੀਏ। ਹੁਣ ਇੱਥੇ ਧਾਰਮਿਕ ਤੇ ਕਿਤੇ ਦੂਰ ਹੈ, ਜਦੋਂ ਲਾਗੇ ਇਹੋ ਜਿਹੇ ਟਰੀਟਮੈਂਟ ਲੱਗ ਲੱਗ ਜਾਣਗੇ, ਗੰਦਗੀ ਫੈਲੇਗੀ, ਦੂਰ ਦੂਰ ਤੱਕ ਬਿਮਾਰੀਆਂ ਦਾ ਵੀ ਚਾਂਸ ਹੋ ਸਕਦਾ ਆ, ਠੀਕ ਹੈ ਨਾ? ਅਤੇ ਮੈਂ ਫਿਰ ਵਾਰ ਇਹੋ ਹੀ ਕਹਿਣਾ ਚਾਹੁੰਦਾ, ਇਹਨੂੰ ਟਰੀਟਮੈਂਟ ਨੂੰ ਬੰਦ ਕਰੀਏ।
ਸਰ, ਜਦੋਂ ਮਹੂਰਤ ਕੀਤਾ ਗਿਆ,
ਉਸ ਤੋਂ ਬਾਅਦ ਕੋਈ ਐਕਸ਼ਨ ਨਹੀਂ ਲਿਆ ਗਿਆ, ਠੀਕ ਹੈ ਨਾ? ਮੂਰਤ ਪ੍ਰਦਰਸ਼ਨ ਕੀਤਾ ਗਿਆ, ਪਰ ਕਾਗਜ਼ੀ ਕਾਗਜ਼ੀ ਕਾਰਵਾਈ ਦੇ ਵਿੱਚ ਕੋਈ ਨਹੀਂ। ਚਲੋ ਸਾਡੇ ਮੁਹੱਲਾ ਵਾਸੀ ਸਾਰੇ ਉਦੋਂ ਦੇ ਸ਼ਾਂਤ ਬੈਠੇ ਦੇ ਸੀ, ਓਮ ਸ਼ਾਂਤੀ ਵਾਲੇ ਵੀ ਸ਼ਾਂਤੀ ਉਦੋਂ, ਚਲੋ ਕੋਈ ਗੱਲ ਨਹੀਂ, ਪ੍ਰਦਰਸ਼ਨ ਕਰਤਾ ਕੰਮ ਬੰਦ ਹੋ ਜਾਏਗਾ, ਪਰ ਕੋਈ ਹਜੇ ਤੱਕ ਕੋਈ ਬੰਦ ਨਹੀਂ ਕੀਤਾ ਕੰਮ। ਕੰਮ ਨਹੀਂ ਬੰਦ ਕੀਤਾ। ਇਹ ਸਾਰੇ ਰਲ ਕੇ ਇਕੱਠੇ ਫਿਰ ਵਿਰੋਧ ਕਰ ਦੇਣਗੇ ਇਹਦਾ। ਜੇ ਧਰਨਾ ਲਗਾਉਣ ਦੀ ਜ਼ਰੂਰਤ ਪਏਗੀ, ਧਰਨਾ ਲਗਾਵਾਂਗੇ, ਨਹੀਂ ਤੇ ਫਿਰ ਕੋਰਟ ਦਾ ਦਰਵਾਜ਼ਾ ਖੜਕਾ ਕੇ ਕੇਸ ਫਾਈਲ ਕਰ ਦਿਆਂਗੇ।